ਅਸਲਾਮ ਵਾਲੇਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਪੰਜਾਬ ਦੇ ਵਿੱਚ ਹੜ੍ਹ ਆ ਗਿਆ ਤੇ ਪੰਜਾਬ ਦੇ ਲੋਕਾਂ ਦੀ ਮੁਸੀਬਤ ਵੱਧ ਗਈ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਆ ਮਾਲ ਮਵੇਸ਼ੀ ਸੀ ਉਹ ਵੀ ਸਾਰਾ ਮਰ ਗਿਆ, ਫਸਲ ਜਿਹੜੀ ਉਹ ਵੀ ਤਬਾਹ ਹੋ ਗਈ, ਘਰ ਜਿਹੜੇ ਹੈ ਉਹ ਵੀ ਡਿੱਗ ਕੇ ਤਬਾਹ ਹੋ ਗਏ ਹੈ ਕਿ ਪੰਜਾਬੀ ਜਿਹੜੇ ਆ ਇਸ ਟਾਈਮ ਆਪਣੇ Sikh ਵੀਰ ਆ ਬਹੁਤ ਮੁਸ਼ਕਲ ਦੇ ਵਿੱਚ ਹੈ। ਤੇ ਇੰਜ ਦੇ ਮੌਕੇ ਦੇ ਉੱਤੇ ਵੀ ਜਿਹੜੇ ਸਿਆਸੀ ਲੀਡਰ ਹੈ, ਸਿਆਸਤਦਾਨ, ਉਹ ਆਪਣੀ ਸਿਆਸਤ ਚਮਕਾਉਂਦੇ ਆ ਆਣ ਕੇ, ਬਜਾਏ ਕਿ ਲੋਕਾਂ ਦੀ ਮਦਦ ਕਰਨ ਦੇ, ਲੋਕਾਂ ਨੂੰ ਗੱਲਾਂ ਸੁਣਾਉਣ ਦੇ, ਦੂਸਰੀਆਂ ਪਾਰਟੀਆਂ ਦੇ ਜਿਹੜੀਆਂ ਕਮਜ਼ੋਰੀਆਂ ਉਹ ਦੱਸਣ ਦੇ ਆ। ਤੇ ਇਸੇ ਤਰ੍ਹਾਂ ਹੀ Sukhbir ਸਿੰਘ Badal ਵੀ ਜਾ ਕੇ ਜਦੋਂ ਲੋਕਾਂ ਨੂੰ ਇੰਜ ਗੱਲਾਂ ਕਰਦੇ ਦੂਸਰੀਆਂ ਪਾਰਟੀਆਂ ਦੇ ਬਾਰੇ ਕਿ ਤੁਹਾਡੀ ਕੋਈ ਮਦਦ ਨਹੀਂ ਕਰ ਰਿਹਾ, ਤੇ ਫਿਰ ਉਹ ਪਿੰਡਾਂ ਵਾਲਿਆਂ ਦਾ ਕੀ ਕਹਿਣਾ ਮੈਂ ਇਹਨਾਂ ਸਿਆਸੀ ਲੀਡਰਾਂ ਦੇ ਬਾਰੇ, ਇਹਨਾਂ ਸਿਆਸੀਆਂ ਪਾਰਟੀਆਂ ਦੇ ਬਾਰੇ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Sukhbir Singh Badal Akali Dal ਦੇ ਪ੍ਰਧਾਨ, ਕਿਉਂਕਿ ਇੱਕ ਪਾਸੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਇੱਕ ਬਹੁਤ ਵੱਡਾ ਦੌਰ ਚੱਲ ਪਿਆ ਔਰ ਜਿਹੜੇ ਲੋਕ ਡੁੱਬ ਰਹੇ ਨੇ, ਉਹਨਾਂ ਲੋਕਾਂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੀ ਕਿਹਾ? ਕਿਉਂਕਿ ਅਕਸਰ ਤੁਸੀਂ ਵੇਖਦੇ ਹੋ ਪੰਜਾਬ ਦੇ ਅੰਦਰ ਬੀਤੇ ਕੁਝ ਦਿਨਾਂ ਦੇ ਵਿੱਚ ਹੜ੍ਹ ਵੀ ਆ ਰਹੇ ਨੇ ਔਰ ਦੂਜੇ ਪਾਸੇ Sukhbir Singh Badal ਨੇ ਰੈਲੀ ਤੇ ਰੈਲੀ ਕਰਕੇ ਆਮ ਆਦਮੀ ਪਾਰਟੀ ਦੇ ਖਿਲਾਫ ਜਾਂ ਕਾਂਗਰਸ ਦੇ ਖਿਲਾਫ ਲੋਕਾਂ ਨੂੰ ਕਿਵੇਂ ਉਕਸਾਇਆ ਸੀ, ਲੋਕਾਂ ਨੂੰ ਕਿਹਾ ਸੀ ਕਿ ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਪਰ ਅੱਜ ਉਹੀ ਲੋਕ Sukhbir Singh Badal Akali Dal ਦੇ ਪ੍ਰਧਾਨ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਇਹਨੂੰ ਜੇਲ੍ਹ ਦੇ ਵਿੱਚ ਸੁੱਟ ਦਿਓ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਗੱਪ ਮਾਰੇ ਨੇ। ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੇਕਰ ਸਾਡੇ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਕੋਈ ਵੀ ਲੀਡਰ ਵੜ ਗਿਆ ਤਾਂ ਅਸੀਂ ਉਹਨਾਂ ਦੇ ਉੱਤੇ ਛਿੱਤਰ ਫੇਰ ਦੇਣਾ। ਤਾਂ ਬਹੁਤ ਵੱਡੀ ਗੱਲ ਹੈ ਜਿਹੜੀ ਤੁਹਾਡੇ ਸਾਹਮਣੇ ਅੱਜ ਇੱਕ ਐਸਾ ਵੀਡੀਓ ਪੰਜਾਬ ਦਾ ਹੀ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਅੰਦਰ ਹੜ੍ਹਾਂ ਦੀ ਇੱਕ ਬਹੁਤ ਵੱਡੀ ਮਾਰ ਪੈ ਗਈ ਹੈ। ਲੋਕਾਂ ਨੂੰ ਆਪਣੀਆਂ ਜ਼ਮੀਨਾਂ ਛੱਡੋ, ਜਾਨਾਂ ਦੇ ਲਾਲੇ ਪੈ ਗਏ ਨੇ, ਕਿਉਂਕਿ ਇੱਕ ਪਾਸੇ ਪਸ਼ੂ ਪਸਾਰਾ ਵੀ ਮਰ ਰਿਹਾ, ਲੋਕਾਂ ਦੀਆਂ ਜਾਨਾਂ ਤੇ ਬਣੀ ਹੈ ਗੱਲ, ਔਰ ਦੂਜੇ ਪਾਸੇ ਜਿੰਨੇ ਵੀ ਘਰ ਸੀ ਲੋਕਾਂ ਦੇ ਪੰਜ ਫੁੱਟ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਤੇ ਉਹਨਾਂ ਘਰਾਂ ਦੀ ਵੀ ਉਮੀਦ ਛੱਡ ਦਿੱਤੀ ਗਈ ਹੈ, ਕਿਉਂਕਿ ਜਿੱਥੇ ਪੰਜ ਫੁੱਟ ਪਾਣੀ ਖੜ ਜਾਵੇ ਤਾਂ ਉੱਥੇ ਉਹਨਾਂ ਦੀ ਉਮੀਦ ਇਹੀ ਜਤਾ ਸਕਦਾ ਬੰਦਾ ਕਿ ਹੁਣ ਇਹ ਮਕਾਨ ਰਹਿਣ ਦੇ ਲਾਇਕ ਤਾਂ ਨਹੀਂ ਰਹੇ, ਕਿਉਂਕਿ ਉਹ ਪੱਕੇ ਹੀ ਡਿੱਗਣਗੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਘਰ ਹੋਣਾ ਪਿਆ। ਤਾਂ ਹੁਣ ਪੰਜਾਬ ਦੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਕਹਾਉਣ ਵਾਲੇ Sukhbir Singh Badal ਕਸੂਤੇ ਟੰਗੇ ਗਏ ਨੇ, ਯਾਨੀ ਪੰਜਾਬ ਦੇ ਲੋਕਾਂ ਨੂੰ ਇੱਕ ਪਾਸੇ ਉਹ ਆਮ ਆਦਮੀ ਪਾਰਟੀ ਔਰ ਦੂਜੇ ਪਾਸੇ ਕਾਂਗਰਸ ਦੇ ਵਿਰੁੱਧ ਕਰ ਰਹੇ ਸੀ, ਤਾਂ ਹੁਣ ਆਪਣੇ ਆਪ ਇਹਨਾਂ ਬਿਆਨਾਂ ਦੇ ਵਿੱਚ ਕਿਵੇਂ ਫਸ ਜਾਂਦੇ ਨੇ? ਕਿਉਂਕਿ ਹੜ੍ਹਾਂ ਦੀ ਮਾਰ ਹੈ ਤਾਂ Sukhbir Singh Badal ਕੋਈ ਵੀ ਬਿਆਨ ਨਹੀਂ ਆਇਆ ਔਰ ਨਾ Sukhbir Singh Badal ਕਿਤੇ ਪਹੁੰਚਦੇ ਨੇ, ਕਿਉਂਕਿ ਲੋਕਾਂ ਨੂੰ ਆਪਣੀ ਜਾਨ ਤੇ ਬਣੀ ਹੋਈ ਹੈ। ਰਾਸ਼ਨ ਪਹੁੰਚਾਉਣ ਦਾ ਕੰਮ ਕਈ ਜਥੇਬੰਦੀਆਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਈ ਜਗ੍ਹਾ ਤੇ ਰਾਸ਼ਨ ਪਹੁੰਚਾ ਰਹੇ ਨੇ, ਪਰ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆ ਚੁੱਕਿਆ। ਤਾਂ ਹੁਣ ਤੁਸੀਂ ਇਹ ਵੇਖੋ ਵੀ ਸੁਖਬੀਰ ਸਿੰਘ ਬਾਦਲ ਆਪਣੀਆਂ ਗੱਲਾਂ ਤੋਂ ਝੂਠੇ ਕਿਵੇਂ ਪੈਂਦੇ ਨੇ। ਇਹ ਵੀਡੀਓ ਤੁਹਾਡੇ ਸਾਹਮਣੇ ਮੈਂ ਪਹਿਲਾਂ ਧਰੂੰਗਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਲੋਕ ਕੀ ਕਹਿ ਰਹੇ ਨੇ। ਕਹਿੰਦੇ ਜੀ ਜੇਕਰ ਸਾਡੇ ਪਿੰਡਾਂ ਦੇ ਵਿੱਚ ਵੜ ਗਿਆ ਕੋਈ ਵੀ ਲੀਡਰ, ਚਾਹੇ ਸੁਖਬੀਰ ਸਿੰਘ ਬਾਦਲ ਹੈ ਚਾਹੇ ਕੋਈ ਹੋਰ ਇਹਨਾਂ ਦਾ ਨੁਮਾਇੰਦਾ, ਅਸੀਂ ਉਹਨਾਂ ਦੇ ਉੱਤੇ ਪੱਕਾ ਛਿੱਤਰ ਫੇਰਨੇ ਆ, ਕਿਉਂਕਿ ਲੋਕਾਂ ਦਾ ਗੁੱਸਾ ਇਸ ਕਦਰ ਵੱਧ ਚੁੱਕਿਆ, ਵੋਟਾਂ ਲੈਣ ਵੇਲੇ ਕੋਈ ਤੇ ਜਦੋਂ ਲੋਕ ਫਸ ਜਾਂਦੇ ਨੇ ਤੇ ਉਦੋਂ ਕੋਈ ਵੀ ਲੀਡਰ ਨਹੀਂ ਪਹੁੰਚਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਤੁਸੀਂ ਸਾਰੇ ਸੁਣ ਚੁੱਕੇ ਹੋ, ਉਹ ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਤੁਹਾਨੂੰ ਦਿਖਾ ਦਿਆਂਗੇ। ਔਰ ਪਹਿਲੀ ਖਬਰ ਹੈ, ਸੁਖਬੀਰ ਸਿੰਘ ਬਾਦਲ ਵਰਗੇ ਲੀਡਰ ਲੋਕਾਂ ਨੂੰ ਕਿਵੇਂ ਆਪਣੇ ਬਹਿਕਾਵੇ ਦੇ ਵਿੱਚ ਲਿਆ ਕੇ, ਕਿਵੇਂ ਉਕਸਾ ਕੇ ਆਪਣੇ ਪਿੱਛੇ ਲਾ ਲੈਂਦੇ ਨੇ। ਤਾਂ ਹੁਣ ਇੱਥੇ ਲੋਕ ਡੁੱਬ ਰਹੇ ਨੇ, ਲੋਕ ਮਰ ਵੀ ਰਹੇ ਨੇ, ਪਸ਼ੂ ਮਰ ਰਹੇ ਨੇ, ਜ਼ਿੰਦਗੀ ਤਬਾਹ ਹੋ ਚੁੱਕੀ ਹੈ, ਘਰ ਵੀ ਤਬਾਹ ਹੋ ਚੁੱਕੇ ਨੇ ਤੇ ਲੋਕਾਂ ਦੀ ਹਾਲਤ ਕੀ ਹੈ ਪਹਿਲਾਂ ਤਾਂ ਇਹ ਸੁਣ ਲਓ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਪੰਜਾਬ ਦੇ ਲੋਕ ਡੱਕਰਨਗੇ ਉਹ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ, ਸੁਣੋ।
ਡਾਕਟਰਾਂ ਦੇ ਘਰ, ਉੱਥੇ ਜਾ ਕੇ ਫਿਰ ਉਹਨਾਂ ਨੂੰ ਛੱਡ ਕੇ ਆਏ।
ਹੂੰ
ਦੇ ਹਾਲਾਤਾਂ ਨਾਲੋਂ ਜ਼ਿਆਦਾ ਮਾੜੇ ਹਾਲਾਤ ਹੋਏ ਨੇ।
ਹੂੰ ਬਿਲਕੁਲ, ਸੋ ਬਿਲਕੁਲ ਹਾਲਾਤ ਬਹੁਤ ਮਾੜੇ ਆ ਜੀ।
ਹਾਂਜੀ।
ਆ ਮੈਂ ਤੁਹਾਨੂੰ ਇੱਕ ਵਾਰ ਜਲਦੀ ਜਲਦੀ ਚ ਦਿਖਾ ਦਿਆਂ। ਪੂਰਾ ਪਿੰਡ ਜਿਹੜਾ ਹੈਗਾ ਜਾਂ ਪੂਰੀ ਆਬਾਦੀ ਹੈ ਜਿਹੜੀ ਹੈ, ਉਹ ਆਪਣੀ ਛੱਤਾਂ ਦੇ ਉੱਤੇ ਗੁਜ਼ਾਰ ਰਹੀ ਹੈ ਰਾਤ ਦਿਨ। ਨਾ ਕਿਸੇ ਤਰ੍ਹਾਂ ਦੀ ਕੋਈ ਮੱਛਰਦਾਨੀ ਹੈ, ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ, ਪਾਣੀ ਗੰਦਾ ਹੈ, ਗੰਦੇ ਪਾਣੀ ਦੇ ਕਰਕੇ ਇਹਨਾਂ ਨੂੰ ਕੋਈ ਵੀ ਸਮੱਸਿਆ ਹੋ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਇੱਥੋਂ ਜਾਂ ਤਾਂ ਸ਼ਿਫਟ ਕੀਤਾ ਜਾਵੇ ਜਾਂ ਕੋਈ ਇਹਨਾਂ ਦੇ ਲਈ ਪ੍ਰਬੰਧ ਕੀਤੇ ਜਾਣ, ਕਿਉਂਕਿ ਨਾ ਕੋਈ ਖਾਣ ਪੀਣ ਦੀ ਸਮੱਗਰੀ ਆਈ ਹੈ ਨਾ ਕੁਛ। ਤੇ ਕਿਹਾ ਜਾਂਦਾ ਵੀ ਸਰਕਾਰਾਂ ਦੇਖ ਰਹੀਆਂ, ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ ਜੀ। ਤਿਆਰ ਨੂੰ ਪਤਾ ਨਹੀਂ ਕੀ ਯਾਰ, ਇੱਥੇ ਤੁਸੀਂ ਪੱਗਾਂ ਬੰਨਣੀਆਂ।
ਚਾਹ ਚਾਹ ਨਹੀਂ ਮਿਲੀ ਆ।
ਹਾਂਜੀ,
ਦੁੱਧ ਤੋਂ ਬਿਨਾਂ ਚਾਹ ਨਹੀਂ ਪੀ ਸਕੇ ਬੱਚੇ। ਨਾ ਨਾ ਬੱਚਿਆਂ ਨੂੰ ਦੁੱਧ ਮਿਲਿਆ ਛੋਟਿਆਂ ਨੂੰ।
ਭੁੱਖੀ ਆ ਜਿਹੜੇ ਬੱਚੇ, ਜਿਹੜੇ ਬੱਚੇ ਵਗੈਰਾ ਡੰਗਰ ਪਸ਼ੂ ਜੀ,
ਉਹਨਾਂ ਪੱਠੇ ਨਹੀਂ ਪਏ,
ਪੱਠੇ ਨਹੀਂ ਪਏ, ਉਹਨਾਂ ਦੁੱਧ ਕਿੱਥੋਂ ਦੇਣਾ?
ਦੁੱਧ ਦਾ ਦੁੱਧ ਭਾਜੀ, ਜਿਵੇਂ ਹੁਣ ਪਸ਼ੂ, ਜਿਵੇਂ ਤੁਹਾਡੇ ਬਹੁਤ ਜ਼ਿਆਦਾ ਪਾਣੀ ਆ ਗਿਆ, ਪਸ਼ੂ ਬੈਠ ਨਹੀਂ ਸਕਦਾ, ਖੜਾ ਹੀ ਹੈ ਪਸ਼ੂ, ਖੜੇ ਥੱਕ ਜਾਣਾ ਉਹਨਾਂ ਨੇ।
ਖੜੇ ਨੇ, ਖੜੇ ਖੜੇ ਨੇ,
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕਾਂ ਦੇ ਹਾਲਾਤ ਕੀ ਨੇ। ਪੰਜ ਫੁੱਟ ਪਾਣੀ ਦੇ ਵਿੱਚ ਪਸ਼ੂ ਖੜੇ ਨੇ, ਪਸ਼ੂ ਡੁੱਬ ਕੇ ਮਰ ਵੀ ਰਹੇ। ਲੋਕ ਕਹਿੰਦੇ ਨੇ ਚਾਹ ਪੀਣ ਨੂੰ ਦੁੱਧ ਤੱਕ ਨਹੀਂ ਹੈ ਸਾਡੇ ਕੋਲ। ਤਾਂ ਰਾਸ਼ਨ ਪਹੁੰਚਾਉਣ ਦੀ ਗੱਲ ਸੁਖਬੀਰ ਸਿੰਘ ਬਾਦਲ ਜਾਂ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਤਾਂ ਕੰਮ ਕਰ ਰਹੀ ਹੈ, ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਲੋਕਾਂ ਨੇ ਕਿਵੇਂ ਜਰਾ ਨਕਾਰ ਦਿੱਤਾ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਹਰ ਰੋਜ਼ ਆਪਣੀ ਰੈਲੀ ਦੇ ਵਿੱਚ ਗੱਪ ਮਾਰਦੇ ਸੀ, ਅਸੀਂ ਤੁਹਾਡੀਆਂ ਜ਼ਮੀਨਾਂ ਬਚਾ ਦਿਆਂਗੇ, ਅਸੀਂ ਸਰਕਾਰ ਦੇ ਖਿਲਾਫ ਐਂ ਕਰ ਦਿਆਂਗੇ। ਅੱਜ ਦੀ ਘੜੀ ਜਿਹੜੀ ਘੜੀ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਐਸੀ ਦੁੱਖ ਦੀ ਘੜੀ ਹੈ ਕਿ ਜ਼ਿੰਦਗੀਆਂ ਜਾ ਰਹੀਆਂ ਨੇ ਯਾਰ। ਤਾਂ ਹੁਣ ਪੰਜਾਬ ਦੇ ਅੰਦਰ ਇਹ ਲੀਡਰ ਕਿੱਥੇ ਮਰੇ ਨੇ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਕਹਿੰਦੇ ਹੁਣ ਅਕਾਲੀ ਦਲ ਦਾ ਉਹ ਸੁਖਬੀਰ ਸਿੰਘ ਬਾਦਲ ਜਿਹੜਾ ਕਹਿੰਦਾ ਸੀ ਕਿ ਮੈਂ ਤੁਹਾਡੇ ਲਈ ਸਰਕਾਰ ਦੇ ਸਾਹਮਣੇ ਖੜਾ ਤੇ ਮੈਂ ਤੁਹਾਨੂੰ ਹੱਕ ਦਿਵਾ ਦੂੰਗਾ, ਬੋਲਣਾ ਬਹੁਤ ਸੌਖਾ, ਕਹਿੰਦੇ ਪੰਜਾਬ ਦੇ ਲੋਕਾਂ ਦਾ ਕਹਿਣਾ, ਕਹਿੰਦੇ ਬੋਲਣਾ ਬਹੁਤ ਸੌਖਾ ਹੈ ਤੇ ਜਿਹੜੀ ਗੱਲ ਸੀ ਉਹ ਤੁਹਾਡੇ ਸਾਹਮਣੇ ਹੈ। ਅੱਜ ਲੋਕ ਆਪਣੇ ਘਰਾਂ ਦੇ ਵਿੱਚੋਂ ਬੇਘਰ ਹੋ ਰਹੇ ਨੇ, ਰਾਵੀ ਦਾ ਪਾਣੀ ਟੁੱਟ ਚੁੱਕਿਆ। ਦੂਜੇ ਪਾਸੇ ਪੜੋਸੀ ਮੁਲਕ ਦੇ ਨਾਲ ਜਿਹੜੀਆਂ ਸਾਡੀਆਂ ਸਰਹੱਦਾਂ ਲੱਗਦੀਆਂ ਸੀ, ਉਹਨਾਂ ਬਾਰਡਰਾਂ ਨੂੰ ਤੋੜ ਦਿੱਤਾ ਪਾਣੀ ਨੇ, ਤਹਿਸ ਨਹਿਸ ਕਰ ਦਿੱਤਾ। ਪਾਕਿਸਤਾਨ ਵਾਲਾ ਪਾਣੀ ਵੀ ਆਪਣੇ ਪੰਜਾਬ ਵੱਲ ਨੂੰ ਆ ਰਿਹਾ। ਤਾਂ ਹੁਣ ਤੁਸੀਂ ਇਹ ਦੇਖੋ ਵੀ ਪੰਜਾਬ ਇੱਕ ਐਸੇ ਸੰਕਟ ਦੇ ਵਿੱਚ ਫਸ ਗਿਆ। ਸਰਕਾਰ ਤਾਂ ਆਪਣੇ ਪੱਧਰ ਤੇ ਜਿੰਨਾ ਕੁ ਹੋ ਸਕਦਾ ਕੰਮ ਕਰ ਰਹੀ ਹੈ, ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਅਕਸਰ ਇਸ ਮੁੱਦੇ ਤੇ ਕੰਮ ਕਰਨਾ ਸੀ। ਜੇਕਰ ਲੋਕਾਂ ਦਾ ਧਿਆਨ ਆਪਣੀ ਓਰ ਆਕਰਸ਼ਿਤ ਕਰਨਾ ਸੀ, ਉਹ ਲੋਕ ਸਿਰਫ ਭਾਸ਼ਣ ਦੇਣ ਵਾਲੇ ਨੇ, ਤੁਹਾਡੀਆਂ ਜਾਨਾਂ ਜਾਂਦੀਆਂ ਦੇਖਣ ਵਾਲੇ ਨੇ, ਤੁਹਾਨੂੰ ਡੁੱਬਦੇ ਦੇਖ ਸਕਦੇ ਨੇ, ਪਰ ਕੋਈ ਵੀ ਸੁਖਬੀਰ ਸਿੰਘ ਬਾਦਲ ਜਾਂ ਕੋਈ ਕਾਂਗਰਸ ਦਾ ਲੀਡਰ ਤੁਹਾਨੂੰ ਇਹ ਸੰਕਟ ਦੀ ਘੜੀ ਦੇ ਵਿੱਚ ਕੋਈ ਸਾਥ ਨਹੀਂ ਦਿੰਦਾ, ਕਿਉਂਕਿ ਲੋਕ ਇਸ ਕਦਰ ਮਰੇ ਕਿ ਲੋਕਾਂ ਦੇ ਸਾਹਮਣੇ ਹੀ ਮਰ ਰਹੇ ਨੇ, ਉਹ ਦੇਖੇ ਨਹੀਂ ਜਾਂਦੇ, ਲੋਕ ਰੋ ਰਹੇ ਨੇ, ਫਸਲਾਂ ਖਰਾਬ ਹੋ ਗਈਆਂ ਨੇ, ਲੋਕਾਂ ਦੀ ਜਾਨ ਤੇ ਬਣੀ ਹੈ। ਪਰ ਆ ਜਿਹੜੇ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਨੇ, ਇਹਨਾਂ ਨੂੰ ਲੋਕ ਗੁੱਸੇ ਦੇ ਨਾਲ ਕਹਿ ਰਹੇ ਨੇ, ਕਹਿੰਦੇ ਜੀ ਇਹਨਾਂ ਨੂੰ ਤਾਂ ਜੇਲ੍ਹ ਦੇ ਅੰਦਰ ਸਿੱਟੋ, ਪੰਜਾਬ ਦੇ ਅੰਦਰ ਇਹਨਾਂ ਦੀ ਕੋਈ ਲੋੜ ਨਹੀਂ ਹੈ। ਔਰ ਬਾਕੀ ਲੋਕਾਂ ਨੇ ਕਿਹਾ, ਕਹਿੰਦੇ ਜੇਕਰ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਕਿਤੇ ਵੀ ਜਾਂਦੇ ਨੇ ਤਾਂ ਅਸੀਂ ਉਹਨਾਂ ਦੇ ਉੱਤੇ ਛਿੱਤਰ ਫੇਰ ਦੇਣਾ, ਕਿਉਂਕਿ ਲੋਕਾਂ ਦਾ ਗੁੱਸਾ ਉਸੇ ਉਫਾਨ ਤੇ ਹੈ ਜਿਸ ਕਦਰ ਪਾਣੀ ਦਾ ਵਹਾਅ ਆ, ਕਿਉਂਕਿ ਪਾਣੀ ਦਾ ਜਿਹੜਾ ਵਹਾਅ ਉਹ ਰਾਵੀ ਦੇ ਪਾਣੀ ਨੇ ਲੋਕ ਇਸ ਕਦਰ ਡਰਾਏ ਨੇ ਕਿ ਮੌਤ ਦਾ ਮੰਜ਼ਰ ਸਾਹਮਣੇ ਬਣਿਆ ਹੋਇਆ। ਕਈ ਸਾਡੇ ਪੱਤਰਕਾਰ ਜਿਹੜੇ ਕਿ ਬਹੁਤ ਵਧੀਆ ਰਿਪੋਰਟਿੰਗ ਕਰਦੇ ਨੇ, ਥਲੀ ਵਰਗੇ, ਉਹਨਾਂ ਨੂੰ ਵੀ ਸਲੂਟ ਆ ਸਾਡਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਜ਼ੀਰੋ ਗਰਾਊਂਡ ਤੋਂ ਲੋਕਾਂ ਦੇ ਹੱਕਾਂ ਦੀ ਗੱਲ ਸਰਕਾਰ ਦੇ ਸਾਹਮਣੇ, ਇਹਨਾਂ ਵਿਰੋਧੀ ਨੇਤਿਆਂ ਦੇ ਸਾਹਮਣੇ ਵੀ ਧਰ ਰਹੇ ਨੇ। ਤਾਂ ਹੁਣ ਇੱਥੇ ਦੇਖਣ ਵਾਲੀ ਗੱਲ ਇਹ ਹੈ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹਰ ਰੋਜ਼ ਚੀਕਾਂ ਮਾਰ ਕੇ ਗੱਪ ਮਾਰਦਾ ਆਪਣੀਆਂ ਰੈਲੀਆਂ ਦੇ ਵਿੱਚ, ਦੇਖਾਂਗੇ ਕਿ ਭਾਈ ਉਹ ਕਦੋਂ ਪਹੁੰਚਣਗੇ। ਤੇ ਜ਼ਮੀਨਾਂ ਦੀ ਗੱਲ ਕਰਦੇ ਸੀ, ਲੋਕਾਂ ਦੀ ਜਾਨਾਂ ਹੀ ਬਚਾ ਲੈਣ, ਪਸ਼ੂ ਮਰ ਰਹੇ ਨੇ, ਉਹਨਾਂ ਦਾ ਕੋਈ ਪ੍ਰਬੰਧ ਕਰ ਦੇਣ। ਤਾਂ ਮੈਨੂੰ ਲੱਗਦਾ ਨਹੀਂ ਕਿ ਅਕਾਲੀ ਦਲ ਦੇ ਵਿੱਚੋਂ ਕੋਈ ਇਹਨਾਂ ਲੋਕਾਂ ਦੀ ਬਾਂਹ ਫੜੂਗਾ। ਤਾਂ ਹੁਣ ਰੱਬ ਰਾਖਾ ਤੇ ਜਾਂ ਭਾਈ ਕੁਦਰਤ ਨੇ ਜਿਹੜਾ ਕਹਿਰ ਕੀਤਾ ਉਹ ਆਪਣੇ ਆਪ ਆਪਣਾ ਸਮੇਟ ਕੇ ਵਾਪਸ ਲੈ ਲਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ, ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸੈਲਾਬ ਆਇਆ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਜਿਹਦੇ ਵਿੱਚ ਬਹੁਤ ਸਾਰੇ ਪਸ਼ੂ ਜਿਹੜੇ ਆ ਉਹ ਮਰ ਚੁੱਕੇ ਆ।
ਆਪਣੇ ਕਿਸਾਨਾਂ ਵੀਰਾਂ ਦੇ ਬਹੁਤ ਜ਼ਿਆਦਾ ਪਸ਼ੂ ਮਰ ਗਏ ਹੈ। ਫਿਰ ਜਿਹੜੀਆਂ ਫਸਲਾਂ ਵੈ ਉਹ ਬਹੁਤ ਵੱਡੇ ਲੈਵਲ 'ਤੇ ਤਬਾਹ ਹੋ ਗਈਆਂ, ਬਹੁਤ ਵੱਡੀ ਸਤ੍ਹਾ 'ਤੇ ਉਹਨਾਂ ਨੂੰ ਨੁਕਸਾਨ ਪਹੁੰਚਿਆ। ਮੈਂ ਦੇਖਿਆ ਕਿ ਆਪਣੇ Sikh ਵੀਰ ਆਪਣੀ ਮਦਦ ਆਪ ਦੇ ਤਹਿਤ ਵੀ ਕਈ ਜਗ੍ਹਾ ਉੱਤੇ ਬੰਨ ਬੰਨ੍ਹਣ ਡਏ ਸੀ ਤਾਂ ਕਿ ਹੜ੍ਹ ਤੋਂ ਬਚ ਸਕੀਏ, ਸੈਲਾਬ ਤੋਂ ਬਚ ਸਕੀਏ, ਲੇਕਿਨ ਉਹ ਪਾਣੀ ਇੰਨਾ ਜ਼ਿਆਦਾ ਕਿ ਉਹ ਬੰਨ ਵੀ, ਉਹ ਹੜ੍ਹ ਵੀ ਉਹਨਾਂ ਨੇ ਤੋੜ ਦਿੱਤਾ ਉਸ ਪਾਣੀ ਨੇ, ਅਤੇ ਫਸਲਾਂ ਬਹੁਤ ਜ਼ਿਆਦਾ ਤਬਾਹ ਹੋਈਆਂ। ਫਿਰ ਲੋਕਾਂ ਦੇ ਘਰ ਬਹੁਤ ਵੱਡੇ ਪੱਧਰ 'ਤੇ ਉਸ ਦਾ ਨੁਕਸਾਨ ਹੋਇਆ। ਮੈਂ ਦੇਖਿਆ ਕਿ ਬਹੁਤ ਖੂਬਸੂਰਤ ਜਿਹੜੇ ਘਰ ਹੈ, ਦੋ ਦੋ ਤਿੰਨ ਤਿੰਨ ਮੰਜ਼ਲਾਂ ਜਿਹੜੇ ਘਰ ਬਣਾਏ ਸੋਹਣੇ ਸੋਹਣੇ, ਉਹ ਵੀ ਇਸ ਤਰ੍ਹਾਂ ਹੀ ਹੜ੍ਹ ਦੇ ਜ਼ਦ ਦੇ ਵਿੱਚ ਆ ਗਏ, ਸੈਲਾਬ ਦੀ ਜ਼ਦ 'ਚ ਆ ਕੇ ਡਿੱਗ ਪਏ ਨੇ ਕਿ ਲੋਕਾਂ ਦੀ ਉਮਰ ਭਰ ਦੀ ਕਮਾਈ ਜਿਹੜੀ ਹੈ ਉਹ ਵੀ ਸਾਰੀ ਤਬਾਹ ਹੋ ਗਈ ਹੈ। ਅਤੇ ਇੰਝ ਦੇ ਮੌਕੇ ਉੱਤੇ ਵੀ ਜਿਹੜੇ ਸਿਆਸੀ ਲੀਡਰ ਹੈ, ਸਿਆਸੀ ਰਹਿਨੁਮਾ ਹੈ, ਉਹ ਜਾ ਕੇ ਲੋਕਾਂ ਨਾਲ ਇੱਕ ਤਾਂ ਫੋਟੋ ਸੈਸ਼ਨ ਕਰਨ ਦੇ, ਆਪਣੀਆਂ ਵੀਡੀਓ ਬਣਾਉਣ ਦੇ, ਅਤੇ ਦੂਸਰਾ ਜਿਹੜਾ ਇੱਕ ਪਾ ਸਿਆਸੀ ਪਾਰਟੀ ਦਾ ਮੈਂਬਰ ਆ, ਦੂਸਰੀ ਜਿਹੜੀ ਸਿਆਸੀ ਪਾਰਟੀ ਹੈ ਉਹਦੇ ਨਾਲ ਬੁਰਾਈਆਂ ਬਿਆਨ ਕਰਨ ਦੇ ਆ ਕਿ ਮੈਂ ਤਾਂ ਇੱਥੇ ਪਹੁੰਚ ਗਿਆ, ਉਹ ਹਾਲੇ ਤੀਕਰ ਕਿਉਂ ਨਹੀਂ ਪਹੁੰਚੇ, ਇਹ ਉਹ ਤੁਹਾਡੇ ਨਾਲ ਨਹੀਂ ਹੈ, ਉਹਨੂੰ ਤੁਹਾਡਾ ਕੋਈ ਦੁੱਖ ਤਕਲੀਫ ਨਹੀਂ ਹੈ। ਅਤੇ ਜਦ ਕਿ ਇਹ ਮੌਕਾ ਇੰਝ ਦੀਆਂ ਗੱਲਾਂ ਕਰਨ ਦਾ ਨਹੀਂ, ਇਹ ਮੌਕਾ ਮਦਦ ਕਰਨ ਦਾ। ਜਿੰਨੀ ਤੁਹਾਡੇ ਕੋਲ ਵਸਾਇਲ ਹੈ ਤੁਸੀਂ ਕਰੋ। ਤਾਂ ਚਲੋ ਅਗਰ ਤੁਸੀਂ ਇਸ ਟਾਈਮ ਜਿਸ ਤਰ੍ਹਾਂ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੈ, ਇਸ ਟਾਈਮ ਉਹ ਹਕੂਮਤ 'ਚ ਨਹੀਂ, ਲੇਕਿਨ ਇਹਨੇ ਕਈ ਸਾਲ ਤੇ ਹਕੂਮਤ ਕੀਤੀ ਹੈ। ਇਹ ਪੰਜਾਬ ਦੇ ਲੋਕਾਂ ਦਾ, ਇਹਨਾਂ ਕੋਲ ਥੋੜ੍ਹਾ ਪੈਸਾ ਹੈ, ਪੰਜਾਬ ਦੇ ਲੋਕਾਂ ਦੀ ਮਦਦ ਕਰ ਸਕਦੇ ਹੈ ਕਿਉਂ, ਲੇਕਿਨ ਨਹੀਂ, ਉਹ ਆਣ ਕੇ ਫਿਰ ਵੀ ਬਿਆਨਬਾਜ਼ੀ, ਇੱਕ ਦੂਸਰੇ ਉੱਤੇ ਇਲਜ਼ਾਮ ਤਰਾਸ਼ੀ। ਅਤੇ ਲੋਕਾਂ ਨੇ ਕਿਹਾ ਕਿ ਜਿਹੜਾ ਵੀ ਬੰਦਾ ਸਾਡੇ ਪਿੰਡਾਂ 'ਚ ਵੜੇਗਾ ਸਿਆਸੀ ਲੀਡਰ, ਅਸੀਂ ਛਿਤਰੋਲ ਕਰਾਂਗੇ। ਬਾਕੀ ਮੁੱਖ ਮੰਤਰੀ ਪੰਜਾਬ ਸਾਹਿਬ ਦੀਆਂ ਮੈਂ ਵੀਡੀਓ ਦੇਖੀਆਂ, ਉਹਦੇ ਵਿੱਚ ਉਹ ਦੱਸਦੇ ਪਏ ਆ ਕਿ ਮੈਂ ਆਪਣਾ ਹੈਲੀਕਾਪਟਰ ਵੀ ਜਿਹੜਾ ਉਹ ਵੀ ਪੰਜਾਬ ਦੇ ਲੋਕਾਂ ਦੀ ਮਦਦ ਵਾਸਤੇ ਇਸਤੇਮਾਲ ਕਰਾਂਗਾ। ਮੈਨੂੰ ਪਤਾ ਲੋਕ ਛੱਤਾਂ 'ਤੇ ਚੜ੍ਹੇ ਹੈ, ਜ਼ਿੰਦਗੀ ਗੁਜ਼ਾਰਨੀ ਮੁਸ਼ਕਿਲ ਹੋਈ ਪਈ ਹੈ ਕਿਉਂਕਿ ਥੱਲੇ ਸਾਰਾ ਪਾਣੀ ਹੈ, ਛੱਤਾਂ ਉੱਤੇ ਰਹਿ ਕੇ ਗੁਜ਼ਾਰਾ ਕਰਨ ਦੇ ਹੈ, ਅਤੇ ਮੈਂ ਉਹਨਾਂ ਵਾਸਤੇ ਆਪਣਾ ਜਿਹੜਾ ਹੈਲੀਕਾਪਟਰ ਹੈ ਉਹ ਇਸਤੇਮਾਲ ਕਰਾਂਗਾ। ਹੈਲੀਕਾਪਟਰ ਦੇ ਜ਼ਰੀਏ ਇਹਨਾਂ ਨੂੰ ਖੁਰਾਕ ਪਹੁੰਚਾਈ ਜਾਏਗੀ, ਪਾਣੀ ਪਹੁੰਚਾਇਆ ਜਾਏਗਾ, ਜਿਹੜੀ ਜ਼ਰੂਰੀਆਤ ਦੀ ਜ਼ਿੰਦਗੀ ਦੀਆਂ ਚੀਜ਼ਾਂ ਉਹ ਸਾਰੀਆਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ। ਇੱਕ ਅੱਛੀ ਗੱਲ ਹੈ, ਮੁੱਖ ਮੰਤਰੀ ਦਾ ਇਹ ਹੀ ਕੰਮ ਹੈ, ਜਿਹੜਾ ਕਿ ਮੌਜੂਦਾ ਮੁੱਖ ਮੰਤਰੀ ਹੁੰਦਾ ਉਹਦਾ ਇਹ ਕੰਮ ਹੈ ਕਿ ਉਹਦੇ ਜਦੋਂ ਜਿਹੜੀ ਰਿਆਇਆ, ਉਹਦੇ ਲੋਕ ਆ, ਉਹਨਾਂ 'ਤੇ ਕੋਈ ਮੁਸ਼ਕਿਲ ਆਵੇ ਤਾਂ ਉਹਨਾਂ ਦੇ ਨਾਲ ਖੜ੍ਹਾ ਹੋਵੇ, ਹਰ ਟਾਈਮ ਉਹਨਾਂ ਦੀ ਜਿਹੜੀਆਂ ਮੁਸੀਬਤਾਂ ਮੁਸ਼ਕਿਲਾਂ ਉਹਨਾਂ ਦੇ ਬਾਰੇ ਸੋਚੇ। ਇੱਕ ਅੱਛੇ ਜਿਹੜਾ ਲੀਡਰ ਉਹਦੀ ਇਹੀ ਨਿਸ਼ਾਨੀ ਹੁੰਦੀ ਹੈ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਤੁਹਾਡਾ ਕੀ ਕਹਿਣਾ ਇਹਨਾਂ ਲੀਡਰਾਂ ਦੇ ਬਾਰੇ, ਇਹਨਾਂ ਸਿਆਸਤਦਾਨਾਂ ਦੇ ਬਾਰੇ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।